ਗਬਰੂ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸੁਮਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਥਾਰ ਰੌਕਸ ਦਾ ਅੱਜ ਲਾਂਚ ਸੀਗਾ ਤੇ ਉੱਥੇ ਪਹੁੰਚੇ ਨੇ ਸਾਡੇ ਮਿਸ ਇੰਡੀਆ ਆਫ ਵਰਲਡ ਨਵਨੀਤ ਕੌਰ ਜੀ ਤੁਸੀਂ ਬਹੁਤ ਸਾਰੀਆਂ ਫਿਲਮਾਂ 'ਚ ਵੀ ਇਹਨਾਂ ਨੂੰ ਵੇਖਿਆ ਹੈ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਬਹੁਤ ਵਧੀਆ ਤੁਸੀਂ ਸੋ ਪਹਿਲਾਂ ਤਾਂ ਇਹ ਹੀ ਪੁੱਛਣਾ ਚਾਹਾਂਗੀ ਕਿਵੇਂ ਲੱਗੀ ਨਵੀਂ ਥਾਰ ਬਹੁਤ ਵਧੀਆ ਲੱਗੀ ਇਨ ਫੈਕਟ ਦ ਕੰਫਰਟ ਥੈਟ ਇਟ ਹੈਜ਼ Is beyond any other car uh, in this segment, in, uh, I think we have on the Indian roads. And of course, off-roading and with comfort, I think there is nothing better than Thar Rocks right now in the market. ਤੋ ਕਦੋਂ ਲੈ ਰਹੇ ਹੋ ਫਿਰ ਹੋਪਫੁਲੀ ਸੂਨ ਆਈ ਥਿੰਕ ਸਰ ਨਾਲ ਗੱਲ ਕਰੀ ਲੈਨੇ ਆ ਬਿਕਾਜ਼ ਪਹਿਲਾਂ ਮੈਂ ਆਈ ਥਿੰਕ ਅਸੀਂ ਸਿਰਫ ਪ੍ਰੋਮੋਸ਼ਨ ਕਰਕੇ ਆਨੇ ਹੁਣ ਜਦੋਂ ਲਾਂਚ ਕਰ ਗਿਆ ਮੈਂ ਗੱਡੀ ਦੇ ਅੰਦਰ ਬੈਠ ਕੇ ਤੇ ਮੈਂ ਦੇਖੀਏ ਡੈਫੀਨਿਟਲੀ ਆਈ ਥਿੰਕ ਆ ਹਵ ਟੂ ਗਿਵ ਇਟ ਅ ਥੌਟ ਕੀ ਬਾਤ ਹੈ ਸੋ ਜ਼ਰੂਰ ਤੇ ਵੈਸੇ ਤੁਹਾਨੂੰ ਪਤਾ ਹੈ ਕਿ ਜਿਹੜੀ ਫਸਟ ਥਾਰ ਜਿਹਨੇ ਇਨਵੈਂਟ ਕੀਤੀ ਸੀ ਡਿਜ਼ਾਈਨ ਕੀਤੀ ਸੀ ਉਹ ਵੀ ਕੁਲੇਡੀ ਸੀਗੇ ਵਾਓ ওকে ਮਤਲਬ ਕਿ ਇਹ ਕਿਆ ਤੇ ਜਾਂਦਾ ਕਿ ਇਹ ਬੰਦਿਆਂ ਦੀ ਜਿਹੜੀ ਹੈ ਇਹ ਮਤਲਬ ਬੰਦਿਆਂ ਦੀ ਆ ਫਰਸਟ ਚੋਇਸ ਹੁੰਦੀ ਹੈ ਥਾਰ ਤਾਂ ਮਤਲਬ ਮੈਨੂੰ ਲੱਗਦਾ ਕੁੜੀਆਂ ਚ ਵੀ ਇਹ ਚੀਜ਼ ਹੈ ਬਿਲਕੁਲ ਆਈ ਥਿੰਕ ਈਵਨ ਟੂ ਡਰਾਈਵ ਕੁੜੀਆਂ ਲਈ ਥਾਰ ਇਜ਼ ਅ ਕਲਾਸ ਅਪਾਰਟ ਐਂਡ ਜਿੱਦਾਂ ਕਹਿੰਦੇ ਆ ਕਿ ਇਹਦਾ ਰੋ ਵੀ ਹੋ ਰਿਹਾ ਹੈ ਐਂਡ ਗੁੱਡ ਗੱਡੀ ਜਦੋਂ ਸੜਕਾਂ ਤੇ ਚੱਲਦੀ ਹੈ ਇਟ ਇਜ਼ ਇਟ ਸੀਕਸ ਅ ਲੋਟ ਆਫ ਅਟੈਂਸ਼ਨ ਐਂਡ ਆਫ ਕੌਰਸ ਇਟ ਗਿਵਸ ਯੂ ਅ ਡਿਫਰੈਂਟ Level of confidence. So, I think that both very good. And with the kind of safety features it comes, and now also it has Alexa and uh, fantastic speakers. What do we like? We like good music, a comfortable ride, and uh, you can take it wherever you like. And because of the kind of uh, uh, masculinity it has, I think it also keeps away a lot of people from you. ਸੋ ਤੁਸੀਂ ਬਹੁਤ ਸਾਰੇ ਪੇਂਜੈਂਟਸ ਦਾ ਹਿੱਸਾ ਰਹੇ ਹੋ ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਕੰਮ ਕਰਦੇ ਰਹੇ ਹੋ ਤਾਂ ਇੱਕ ਵੱਖਰਾ ਜਿਹਾ ਸੀ ਕਹੀਏ ਬਹੁਤ ਸਾਰੀਆਂ ਕੁੜੀਆਂ ਦੀ ਤੁਸੀਂ ਅੱਜ ਇਨਸਪੀਰੇਸ਼ਨ ਹੋ ਤਾਂ ਉਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ Uh, well, I think uh, I've been blessed uh, to a great extent and apart from that, uh, I think come Kardera opna and uh, for everybody it is work and this is my work, be it pageants, be it films or anything I consider it uh, work. And if that in any way inspires anyone, then I'm really blessed. ਸੋ ਅਗਰ ਅਸੀਂ ਤੁਹਾਡੀ ਗੱਲ ਕਰੀਏ ਗੱਡੀਆਂ ਦੀ ਗੱਲ ਚੱਲ ਰਹੀ ਹੈ ਤਾਂ ਪਰਸਨਲੀ ਜਿਹੜੀ ਤੁਹਾਡੀ ਕੰਫਰਟ ਜਿਹਦੇ ਵਿੱਚ ਤੁਸੀਂ ਵੇਖਦੇ ਹੋ ਉਹ ਗੱਡੀ ਕਿਹੜੀ ਹੈ ਆਈ ਥਿੰਕ ਰਾਈਟ ਨਾਉ ਮੈਂ ਟੈਸਟ ਡਰਾਈਵ ਤੇ ਲੈ ਕੇ ਚੱਲ ਰਹੀ ਹਾਂ ਥਾਰ ਰੌਕਸ ਸੋ ਰਾਈਟ ਨਾਉ ਕਰੰਟ ਫੇਵਰਿਟ ਇਜ਼ ਥਾਰ ਰੌਕਸ ਐਂਡ ਨਾਟ ਓਨਲੀ ਬਿਕੋਜ਼ ਆਮ ਔਨ ਕੈਮਰਾ ਬਟ ਰਾਈਟ ਆਫਟਰ ਵੀ ਅਨਵੈਲਡ ਦ ਕਾਰ ਐਂਡ ਮੈਂ ਅੰਦਰ ਬੈ ਕੇ ਦੇਖਿਆ ਸਾਰੇ ਫੀਚਰਸ ਦੇਖੇ ਫੈਂਟੈਸਟਿਕ 에ਅ ਕੰਡੀਸ਼ਨਿੰਗ Uh, and I think also the engine uh, sound is so low. Uh, I think also that is a wonderful thing. Uh, it has uh, a different, a new uh, engine. It has a level 2 ADAS system, uh, which I mean, what do you need other than a driving assist, a fantastic driving assist? And apart from that, of course, uh, I think most important on the uh, safety. ਅਜਾ ਤੋ ਤੁਸੀਂ ਡਰਾਈਵ ਕਰਦੇ ਹੋ ਸੋ ਇਨ ਫੈਕਟ ਵਿਦ ਦਾ ਕਾਈਂਡ ਆਫ 에ਅ ਬੈਗਸ ਵੀ ਹੈਵ ਇਨ ਇਟ ਐਂਡ एवरीथिंग ਸੋ ਰਾਈਟ ਨਾਓ ਆਈ ਥਿੰਕ Thar rocks it is ਐਂਡ ਰਾਈਟ ਆਫਟਰ ਦਿਸ ਇੰਟਰਵਿਊ ਆਈ ਏਮ ਗੋਇੰਗ ਟੂ ਟੇਕ ਇਟ ਫਾਰ ਅ ਟੈਸਟ ਡਰਾਈਵ ਕੀ ਬਾਤ ਹੈ ਸੋ ਅਗਰ ਤੁਹਾਡੇ ਪ੍ਰੋਜੈਕਟਸ ਦੀ ਗੱਲ ਕਰੀਏ ਤਾਂ ਹੁਣ ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਕਿਹੜਾ ਜਲਦੀ ਪ੍ਰੋਜੈਕਟ ਲੈ ਕੇ ਆ ਰਹੇ ਹੋ ਤਾਂ ਕਿ ਅਸੀਂ ਵੱਡੇ ਪਰਦੇ ਤੋਂ ਤੁਹਾਨੂੰ ਜਲਦੀ ਵੇਖੀਏ ਵੈਲ ਹੋਪਫੁਲੀ ਸੂਨ ਅਨਟਾਈਟਲਡ ਬਟ ਸੂਨ ਵੀ ਆਰ ਗੋਇੰਗ ਔਨ ਫਲੋਅਸ ਫਾਰ ਦ ਸ਼ੂਟ ਹੋਰ ਵੀ ਹੈਗੀ ਹੈ ਇੱਕ ਫਿਲਮ ਜਿਹੜੀ ਰਿਲੀਜ਼ ਤੇ ਹੈ ਬਟ ਵੀ ਡੋਨਟ ਹੈਵ ਦਾ ਐਗਜ਼ੈਕਟ ਡੇਟ ਐਸ ਆਫ ਨਾਓ ਬਟ ਦੇਰ ਇਜ਼ ਅਨਦਰ ਫਿਲਮ ਵਿਚ ਯੂ ਵਿਲ ਫਾਈਂਡ ਆਊਟ ਅਬਾਊਟ ਸੂਨ ਬਾਤਾ ਤਾਂ ਸਿਰੇ ਉਮੀਦ ਕਰਦੇ ਆ ਕਿ ਫਿਰ ਤੋਂ ਤੁਹਾਡੇ ਨਾਲ ਜਲਦੀ ਮੁਲਾਕਾਤ ਹੋਏਗੀ ਐਂਡ 올 द वेरी बेस्ट ਤੇ ਹੁਣ ਤੁਸੀਂ ਜਦੋਂ ਵੀ ਟੈਸਟ ਡਰਾਈਵ ਲਓਗੇ ਤਾਂ ਜ਼ਰੂਰ ਸਾਡੇ ਨਾਲ ਸਾਂਝਾ ਕਰਿਓ ਕਿ ਕਿਵੇਂ ਲੱਗਿਆ ਧੰਨ ਡੈਫੀਨਿਟਲੀ ਆਈ ਥਿੰਕ ਦਿਸ ਇਜ਼ ਮਾਈ ਕਮਬੈਕ ਫॉर ਥਾਰ ਜਦੋਂ ਪਿਛਲੀ ਥਾਰ ਲਾਂਚ ਹੋਈ ਸੀ ਉਦੋਂ ਵੀ ਮੈਂ ਇੱਥੇ ਸੀ ਉਦੋਂ ਵੀ ਮੈਂ ਟੈਸਟ ਡਰਾਈਵ ਲਈ ਐਂਡ ਆਈ ਵੈਂਟ ਔਨ ਅ ਡਰਾਈਵ ਵਿਦ ਅ ਕਪਲ ਆਫ ਮਾਈ ਫਰੈਂਡਸ ਉਦੋਂ ਵੀ ਇਹੀ ਸੀਗਾ ਤਾਂ ਦਿਸ ਇਜ਼ ਦ ਬੈਸਟ ਕਾਰ ਟੂ ਯੂ ਕੈਨ ਈਵਨ ਰੈਸ਼ ਡਰਾਈਵ ਨਹੀਂ ਕਰਨਾ ਚਾਹੀਏ ਬਟ ਤ ਕਦੇ ਕਦੇ ਠੀਕ ਹੈ ਕਰ ਲਈਦੀ ਹੈ ਸੋ ਆਈ ਥਿੰਕ ਥਿਸ ਵਾਸ ਦੀ ਬੈਸਟ ਐਂਡ ਹੁੰਡ ਮੇਜ ਅਦਰ ਬਾਇਕੇ ਦੇਖੀ ਹੈ ਇਟ ਇਜ਼ ਬੈਟਰ ਦੈਨ ਐਨੀ ਆਫ ਦੀ ਹਾਈ ਐਂਡ ਕਾਰਸ ਐਂਡ ਫॉर ਆਫ ਰੋਡਿੰਗ ਫॉर ਯਰ ਐਡਵੈਂਚਰਸ ਰਾਈਡਸ ਬੀਟ ਇਟ ਇਨ स्ਨੋ ਬੀਟ ਇਟ ਇਨ ਦ ਡੇਜ਼ਰਟਸ ਬੀਟ ਔਨ ਪਿੰਡਾਂ ਦੀਆਂ ਸੜਕਾਂ ਜਿੱਥੇ ਸੜਕਾਂ ਹੀ ਨਹੀਂ ਹੈਗੀਆਂ ਉੱਥੇ ਵੀ ਲੈ ਜਾਓ ਆਈ ਥਿੰਕ Thar is the car for you. Thank you so much, ma'am. Thank you. Thank you.